ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਵਾਂ ਫੋਰਮਾਂ ਵੱਲੋਂ ਦੋ ਸੌ ਦਿਨ ਸਾਰਿਆਂ ਮੋਰਚਿਆਂ ਦੇ ਉੱਤੇ ਮਨਾਇਆ ਗਿਆ, ਸ਼ੰਭੂ, ਖਨੌਰੀ ਔਰ ਰਤਨਪੁਰਾ। ਔਰ ਦੋਵਾਂ ਫੋਰਮਾਂ ਦੇ ਸਾਰੇ ਆਗੂਆਂ ਨੂੰ ਜਿੱਥੇ ਵਧਾਈਆਂ ਵਾ, ਉੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਪਿੰਡਾਂ ਦੇ, ਜ਼ੋਨਾਂ ਦੇ, ਜ਼ਿਲ੍ਹਿਆਂ ਦੇ, ਸੂਬੇ ਦੇ ਔਰ ਕੋਰ ਕਮੇਟੀ ਦੇ ਆਗੂਆਂ ਨੂੰ ਸਾਰਿਆਂ ਨੂੰ ਮੁਬਾਰਕਾਂ, ਕਿਉਂਕਿ ਸਾਰਿਆਂ ਨੇ ਤਨ ਮਨ ਧਨ ਦੇ ਨਾਲ ਜ਼ੋਰ ਲਾਇਆ, ਵੱਡੇ ਕਾਫ- ਕਾਫਲੇ ਲੈ ਕੇ ਜਿਹੜੇ ਪਹੁੰਚੇ ਆ। ਔਰ ਇਸ ਟਾਈਮ ਤੇ ਜਿੱਥੇ ਤੁਹਾਨੂੰ ਮੁਬਾਰਕਾਂ ਦਿੱਤੀਆਂ ਜਾ ਰਹੀਆਂ ਵਾ, ਉੱਥੇ ਨਾਲ ਇਹ ਵੀ ਆ ਵੀ ਜਿਹੜਾ ਮੁਕਾਬਲਾ ਵਾ, ਉਹ ਜਿਹੜਾ ਪੰਜਾਹ ਪੰਜਾਹ ਹੋਇਆ ਪਿਆ ਸੀਗਾ ਕੇਂਦਰ ਨਾਲ ਤੇ ਆਪਣੇ ਮੋਰਚਿਆਂ ਨਾਲ, ਉਹ ਚਾਲੀ ਸੱਠ ਤੇ ਆ ਗਿਆ ਜੇ, ਕਿਉਂਕਿ ਸੱਠ ਪਰਸੈਂਟ ਅੰਦੋਲਨਕਾਰੀ ਹੋ ਗਏ ਆ ਤੇ ਚਾਲੀ ਪਰਸੈਂਟ ਸਰਕਾਰ ਰਹਿ ਗਈ ਆ। ਕਾਰਨ ਇਹ ਆ ਵੀ ਜਦੋਂ ਵੋਟਾਂ ਤੋਂ ਬਾਅਦ ਮੋਦੀ ਦੇ ਨਤੀਜੇ ਆਏ ਸੀ, ਉਹਨਾਂ ਨਤੀਜਿਆਂ ਨੂੰ ਵੇਖ ਕੇ ਚੱਕਰਾਂ ਦੇ ਵਿੱਚ ਪਿਆ ਫਿਰਦਾ ਸੀ ਮੋਦੀ। ਔਰ ਜਦੋਂ ਹੁਣ ਅੰਦੋਲਨ ਆਪਣੀ ਖੂਬਸੂਰਤੀ ਨਾਲ ਚੜ੍ਹ ਰਿਹਾ ਵਾ ਪੂਰੀ ਐ ਚੜ੍ਹਦੀ ਕਲਾ ਦੇ ਨਾਲ, ਹੁਣ ਮੋਦੀ ਨੇ ਜਿਵੇਂ ਰੇਡਾਂ ਪਾਉਣੀਆਂ ਸ਼ੁਰੂ ਕੀਤੀਆਂ ਵਾ ਆਪਣੀਆਂ ਏਜੰਸੀਆਂ ਤੋਂ ਆਗੂਆਂ ਦੇ ਘਰਾਂ ਤੇ, ਇਹਦਾ ਮਤਲਬ ਜਲਦੀ ਜਿਹੜਾ ਰੇਤ ਦੀ ਕੰਧ ਵਾਂਗੂ ਮੋਦੀ ਡਿੱਗੂਗਾ। ਔਰ ਤੁਸੀਂ ਆਪਣਾ ਜਾਬਤਾ ਬਣਾ ਕੇ ਰੱਖਿਓ ਸਾਰੇ, ਏਕਤਾ ਤੇ ਸੰਘਰਸ਼, ਇਹਦੇ ਤੋਂ ਪਿੱਛੇ ਨਹੀਂ ਆਪਾਂ ਹਟਣਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡ ਪੱਧਰੀ ਫੇਰ ਤਿਆਰੀਆਂ ਕਰਕੇ ਔਰ ਆਪਣੀਆਂ ਵਾਰੀਆਂ ਜਿਹੜੀਆਂ ਪੂਰੀਆਂ ਭਰਵੀਆਂ ਲਾਉਣੀਆਂ ਵਾ, ਹੋਣ ਵਾਲੀਆਂ ਵਾਰੀਆਂ ਜਿਹੜੀਆਂ ਲੱਗਣ, ਜਦੋਂ ਆਪਾਂ ਤਿੰਨ ਸੌ ਦਿਨ ਮਨਾਉਣਾ ਵਾ ਜਾਂ ਢਾਈ ਸੌ ਦਿਨ ਮਨਾਉਣਾ ਵਾ, ਉਦੋਂ ਵਾਲੇ ਇਕੱਠ ਉਹ ਵਿਲੱਖਣ ਹੋਣਗੇ, ਹੁਣ ਵਾਲੇ ਇਕੱਠ ਜਿਹੜੇ ਵਿਲੱਖਣ ਵਾ। ਇਹਦੇ ਤੇ ਜਿੰਨੇ ਮੀਡੀਆ ਨੇ ਅੱਜ ਕਵਰੇਜ ਕੱਲ੍ਹ ਕੀਤੀ ਆ, ਜਿੰਨੇ ਮੀਡੀਆ ਨੇ ਕਵਰੇਜ ਕੀਤੀ ਆ, ਜਿੰਨੇ ਅ, ਲੰਗਰਾਂ ਵਾਲਿਆਂ ਵੀਰਾਂ ਨੇ ਲੰਗਰਾਂ ਦੀਆਂ ਸੇਵਾਵਾਂ ਕੀਤੀਆਂ ਵਾ, ਜਿੰਨੀਆਂ ਧਾਰਮਿਕ ਸੰਸਥਾਵਾਂ ਲੰਗਰ ਲੈ ਕੇ ਆਈਆਂ ਵਾ ਔਰ ਜਿੰਨੇ ਆਪਣੇ ਜਾਂਬਾਜ਼ ਯੋਧੇ ਲੰਗਰ ਲੈ ਲੈ ਕੇ ਆਏ ਆ, ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਖਾਸ ਧੰਨਵਾਦ ਮਾਵਾਂ ਭੈਣਾਂ ਦਾ, ਜਿਨ੍ਹਾਂ ਨੇ ਬਹੁਤ ਵੱਡੇ ਕਾਫਲੇ ਜਿਹੜੇ ਆ ਉਹ ਲੈ ਕੇ ਆਈਆਂ ਵਾ ਤੇ ਵੱਡੀ ਤਾਦਾਦ ਨਾਲ ਸ਼ਮੂਲੀਅਤ ਕੀਤੀ ਆ। ਹਰੇਕ ਹਿੱਸੇ ਦੇ ਵਿੱਚੋਂ ਵੱਡੀ ਤਾਦਾਦ ਦੇ ਵਿੱਚ ਮਾਵਾਂ ਭੈਣਾਂ ਦਾ, ਮਾਤਾ ਗੁਜਰ ਕੌਰ ਦੀਆਂ ਜਾਈਆਂ ਦਾ ਸ਼ਾਮਲ ਹੋਣਾ, ਮਾਤਾ ਭਾਗ ਕੌਰ ਦੀਆਂ ਵਾਰਸਾਂ ਦਾ ਸ਼ਾਮਲ ਹੋਣਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਸਿਸਟਮ ਨੂੰ ਧੱਕ ਕੇ ਮਗਰਲੇ ਬੰਨੇ ਕੰਧ ਨਾਲ ਲਾ ਦੇਣਗੇ ਤੇ ਦੇਸ਼ ਦੇ ਕਿਰਤੀ ਕਾਮੇ ਜਿੱਤਣਗੇ। ਹਰ ਹਾਲ ਦੇ ਵਿੱਚ ਆਪਾਂ ਨਸਲ ਤੇ ਫਸਲ ਬਚਾਵਾਂਗੇ ਔਰ ਸਰਕਾਰਾਂ ਨੂੰ ਮੂੰਹ ਦੀ ਖਾਣੀ ਪਊਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।